ਗਿੱਲ ਸਾਹਿਬ, ਤੁਸੀਂ ਵੀ ਸੁਣ ਹੀ ਲਿਆ ਹੋਊਗਾ, ਵੇਖ ਹੀ ਲਿਆ ਵਾ, ਨਵੇਂ ਪੰਜ ਮੰਤਰੀ ਬਣੇ ਨੇ। ਕੀ ਲੱਗਦਾ ਵਾ ਇਹਦੇ ਨਾਲ ਕਿੰਨੀ ਕੁ ਬਿਹਤਰੀ ਆ ਸਕੂਗੀ?
ਜੀ ਸਰ, ਇਹਦੇ ਨਾਲ ਮੇਰੇ ਖਿਆਲ ਦੇ ਵਿੱਚ ਕੋਈ ਬਿਹਤਰੀ ਨਹੀਂ ਆਉਣੀ, ਕਿਉਂਕਿ ਜਿਹੜੀ ਗਵਰਨੈਂਸ ਆ ਉਹਦਾ ਇੱਕ ਸਟੈਂਡਰਡ ਸੈੱਟ ਹੋ ਜਾਂਦਾ ਵੀ ਬੇਸਿਕਲੀ ਜਦੋਂ ਤੁਸੀਂ ਕਹਿੰਦੇ ਹੋ ਨਾ ਵੀ ਤੁਸੀਂ ਐਂਟੀ ਕਰਪਟ ਹੋ, ਐਂਟੀ ਕਰਪਸ਼ਨ ਹੋ, ਪਹਿਲੀ ਉਹਦੇ 'ਚ ਪ੍ਰੋਬਲਮ ਕੀ ਆਉਂਦੀ ਹੈ ਕਿ ਪੁਰਾਣਾ ਜਿਹੜਾ ਨੈਕਸਸ ਹੁੰਦਾ ਉਹ ਹੁੰਦਾ ਬਿਊਰੋਕਰੈਟ ਤੇ ਪੋਲੀਟੀਸ਼ੀਅਨ ਤੇ ਪੁਲਿਸ ਦਾ,
ਹੂੰ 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 ਹੂੰ
ਉਹ ਜਾਂਦਾ ਟੁੱਟ, ਉਹ ਡਰਦੇ ਲੋਕ।
ਓਕੇ। ਹੂੰ
ਫਿਰ ਉਹਨਾਂ ਚੋਂ ਕੁਝ ਬੰਦੇ ਜਿਨ੍ਹਾਂ ਨਾਲ ਭਰੋਸਾ ਵੱਧ ਜਾਂਦਾ, ਫਿਰ ਸਿਰਫ ਉਹਨਾਂ ਨਾਲ ਸੈਟਿੰਗ ਚੱਲਦੀ ਹੈ।
ਹੂੰ ਹੂੰ
ਤੇ ਫਿਰ ਕੁਝ ਦੇਰ ਬਾਅਦ ਜਿਹੜੇ ਪੋਲੀਟੀਸ਼ੀਅਨ ਹੁੰਦੇ ਆ ਖੁਦ ਕਰਪਟ, ਆਪਣੀ ਕਰਪਸ਼ਨ ਕਰਨਾ ਚਾਹੁੰਦੇ ਆ, ਉਹ ਇਨਵੋਲਵ ਨਹੀਂ ਕਰਦੇ ਬਿਊਰੋਕ੍ਰੇਸੀ।
ਠੀਕ ਹੈ।
ਉਹਦੇ ਉਹਦੇ ਚ ਕੀ ਹੁੰਦਾ ਹੈ ਕਿ ਜਿਹੜਾ ਮਾਈਨਿੰਗ ਦਾ ਮਾਫੀਆ ਹੈ ਉਹ ਇੰਟੈਕਟ ਉਹ ਇੰਟੈਕਟ ਹੈ, ਠੀਕ ਹੈ।
ਹੂੰ ਓਕੇ।
ਹਾਂ, ਇਹਨਾਂ ਚ ਵੀ ਕੁਝ ਜਿਹੜੇ ਨੁਮਾਇੰਦੇ ਗਏ ਆ, ਨਵੇਂ ਆਏ ਆ, ਇਹ ਇਹਨਾਂ ਦੇ ਨਾਲ ਲਿਪਤ ਨੇ, ਇਹਨਾਂ ਦੇ ਚਾਰਜੇਸ, ਠੀਕ ਹੈ, ਜਿਨ੍ਹਾਂ ਦੇ ਆਪ ਟਿੱਪਰ ਚੱਲਦੇ ਆ, ਉਹ ਪਿਛਲੇ ਰਜੀਮ 'ਚ ਵੀ ਚੱਲਦੇ ਸੀ ਕਿਉਂਕਿ ਉਹ ਹਲਕਾ ਇੰਚਾਰਜ ਦੇ ਨਾਲ ਕੰਮ ਕਰਦੇ ਸੀ, ਕਾਂਗਰਸ ਦੇ ਹਲਕਾ ਇੰਚਾਰਜ।
ਅੱਛਾ। ਪਰ ਪਰ ਜਸ, ਜਿਹੜਾ ਮਾਈਨਿੰਗ ਮੰਤਰੀ ਸੀ ਚੇਤਨ ਸਿੰਘ ਜੌੜਾ ਮਾਜਰਾ, ਉਹਨੂੰ ਤੇ ਬਦਲਤਾ ਵਾ ਤੇ ਨਵਾਂ ਚਾਰਜ ਦੇਤਾ ਹੁਣ ਤੇ।
ਸਰ, ਇਹ ਜਿਹੜਾ ਇਹ ਤੁਹਾਨੂੰ ਸ਼ਾਇਦ ਤੁਸੀਂ ਵੀ ਗਰਾਊਂਡ ਸਿਚੁਏਸ਼ਨ ਜਾਣਦੇ ਹੋ, ਇਹਦੇ 'ਚ ਕੀ ਹੁੰਦਾ ਕਿ ਜਿਹੜੇ ਐਮਐਲਏਜ਼ ਆ ਉਹਨਾਂ ਦੀ ਵੁਕਤ ਬਿਊਰੋਕ੍ਰੇਸੀ ਦਾ ਬਹੁਤ ਘਟੀ ਹੋਈ ਹੈ।
ਜੀ। ਹਾਂ। ਅੱਛਾ।
ਉਹ ਕਿਉਂਕਿ ਸੀਐਮ ਸਾਹਿਬ ਜਿਹੜੇ ਨੇ ਉਹ ਆਪ ਖੁਦ ਡਿਸੀਜਨ ਕਰਦੇ ਆ ਤੇ ਬਿਊਰੋਕ੍ਰੇਸੀ ਇਹਨਾਂ ਕੋਲ ਥੋੜੀ ਜਿਹੀ ਪਿੱਛੇ ਹਟੀ ਹੋਈ ਹੈ ਵੀ ਨਾ ਤਾਂ ਅੱਛੀ ਸਲਾਹ ਆ ਰਹੀ ਹੈ।
ਹੂੰ
ਕੁਝ ਬੰਦੇ ਆ ਇਹਨਾਂ ਕੋਲੇ ਜਿਹੜੇ ਬਿਊਰੋਕਰੈਟਸ, ਜਿਹੜੇ ਕੰਮ ਕਰਨ ਵਾਲੇ ਆ, ਇਹਨਾਂ ਦੇ ਹਿਸਾਬ ਨਾਲ ਜਿਹੜੇ ਚੰਗੇ ਇਮਾਨਦਾਰ ਬਿਊਰੋਕਰੈਟ ਨੇ।
ਹੂੰ ਹੂੰ
ਹੁਣ ਕੀ ਹੋ ਰਿਹਾ ਕਿ ਜਦੋਂ ਇਹ ਡਿਸੀਜਨ ਕਰਦੇ ਆ ਵੀ ਆਹ ਅਸੀਂ ਕਰਨਾ, ਜਿਹੜੇ ਐਮਐਲਏ ਜਿਹੜੇ ਐਮ ਜਿਹੜੇ ਐਮਐਲਏ ਆ ਲੋਕਲ, ਉਹ ਆਪਣੇ ਲੈਵਲ ਤੇ ਉਹ ਆਪਣੇ ਲੈਵਲ ਤੇ ਕੰਮ ਕਰ ਰਹੇ ਆ, ਚਾਹੇ ਉਹ ਮਾਈਨਿੰਗ ਹੈ, ਚਾਹੇ ਉਹ ਰੈਵਨਿਊ ਦੇ ਵਿੱਚੋਂ ਕੁਝ ਹੈ, ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਸਿਸਟਮ ਪੁਰਾਣਾ ਕਾਂਗਰਸ ਅਕਾਲੀਆਂ ਵਾਲਾ ਸੀ ਉਵੇਂ ਹੀ ਚੱਲ
ਹਾਂ ਹਾਂ ਹੂੰ ਹੂੰ ਹੂੰ
ਰਿਹਾ, ਉਵੇਂ ਉਵੇਂ ਕਰਪਸ਼ਨ ਦਾ ਰਿੰਗ ਇੰਟੈਕਟ ਹੈ। ਹੁਣ ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਦਾ, ਆਪਾਂ ਪੁਲਿਸ ਦੀ ਗੱਲ ਕਰਦੇ ਆ, ਪੁਲਿਸ ਨੂੰ ਕਿਸੇ ਈਡੀ ਨੇ ਜਾਂ ਕਿਸੇ ਵਿਜੀਲੈਂਸ ਬਿਊਰੋ, ਖੁਦ ਉਹਨਾਂ ਦਾ ਡਿਪਾਰਟਮੈਂਟ ਹੈ, ਕਿੰਨੇ ਪੁਲਿਸ ਵਾਲੇ ਜਿਹੜੇ ਵੱਡੇ ਅਧਿਕਾਰੀ ਹੈ, ਡੀਐਸਪੀ ਐਸਪੀ ਲੈਵਲ ਦੇ ਜਾਂ ਏਆਈਜੀ, ਉਹਨਾਂ ਦੇ ਕਿੰਨਾ ਕਿਸੇ ਨੇ ਬੈਂਕ ਅਕਾਊਂਟ ਚੈੱਕ ਕੀਤੇ ਆ?
ਓਕੇ। ਹੂੰ ਜੀ। ਹੂੰ ਹੂੰ ਹੂੰ
ਜਿਵੇਂ ਪੋਲੀਟੀਸ਼ੀਅਨ ਦੇ ਕਰਨੇ ਚਾਹੀਦੇ ਐਵੇਂ ਬਿਊਰੋਕਰੈਟਸ ਦੇ ਵੀ ਕਰਨੇ ਚਾਹੀਦੇ, ਠੀਕ ਹੈ।
ਹੂੰ
ਆਫਟਰ ਆਲ ਤੰਤਰ ਦਾ ਪਾਰਟ ਰਹੇ ਆ। ਇਹ ਕਹਿੰਦੇ ਆ ਵੀ ਅਕਾਲੀ ਗਵਰਨਮੈਂਟ ਕਰਪਟ ਸੀ, ਬੀਜੇਪੀ ਗਵਰਨਮੈਂਟ ਕਰਪਟ ਸੀ, ਅਸੀਂ ਇਮਾਨਦਾਰ ਆਏ ਆ ਤੇ ਅਸੀਂ ਜਿਹੜਾ ਤੰਤਰ ਤੇ ਉਹੀ ਸੀਗਾ।
ਹੂੰ
ਇਹਨਾਂ ਨੇ ਜਦੋਂ ਹੱਥ ਪਾਇਆ ਉਦੋਂ ਇਹਨਾਂ ਨੇ ਰਿਅਲਾਈਜ਼ ਕਰ ਲਿਆ ਕਿ ਇਹ ਤਾਂ ਪੀਸੀਐਸ ਅਫਸਰਾਂ ਨੂੰ ਕਿਹਾ ਵੀ ਦੋ ਵਜੇ ਆ ਜਾਓ ਕੰਮ ਤੇ, ਆਈਏਐਸ ਅਫਸਰ ਇਹਨਾਂ ਨਾਲ ਆਕੜ ਗਏ ਵੀ ਉਹ ਨੀਲਿਮਾ ਮੈਂ ਵਾਲਾ ਜਿਹੜਾ ਚੱਕਰ ਹੋਇਆ ਸੀ, ਆਈਏਐਸ ਜਿਹੜੇ ਸੀਗੇ, ਤਾਂ ਉਦੋਂ ਉਹਨਾਂ ਨੇ ਡਰਾ ਲਿਆ, ਇਹਨਾਂ ਨੇ ਉਹਨਾਂ ਦੇ ਵੱਲ ਕੋਈ ਹੱਥ ਨਹੀਂ ਪਾਇਆ।
ਰਾਈਟ। ਹੂੰ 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 ਹੂੰ
ਤਾਂ ਗਵਰਨੈਂਸ ਜਿਹੜੀ ਹੈ, ਇਹਨੂੰ ਅਸਲੀਅਤ 'ਚ ਦੇਖੀਏ ਤਾਂ ਜਿਹੜੀ ਰਿਵਾਰਡ ਹੋ ਰਹੀ ਹੈ, ਜਿਹੜਾ ਬੰਦਾ ਕਿਤੇ ਨਾ ਕਿਤੇ ਆਪਣੀ ਕਮਾਈ ਕਰਕੇ ਕਮਾਊ ਪੁੱਤ ਬਣ ਕੇ ਦਿੱਲੀ ਜਾਂ ਇੱਧਰ ਸੈਂਟਰ ਦੇ ਵਿੱਚ ਕੁਝ ਪੈਸਾ ਭੇਜ ਰਿਹਾ, ਕਿਉਂਕਿ ਉਹਨਾਂ 'ਚ quality of head and heart ਤਾਂ ਨਜ਼ਰ ਨਹੀਂ ਆਉਂਦੀ ਹੋਰ ਕੋਈ।
ਹੂੰ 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 ਹੂੰ
ਦੇਖੋ ਨਾ, ਡਾਕਟਰ ਰਵਜੋਤ ਹੈ, ਐਮਡੀ ਮੈਡੀਸਨ ਹੈ, ਠੀਕ ਹੈ, ਉਹ ਪੜ੍ਹੇ ਲਿਖੇ ਹੈ, ਜਾਣਦੇ ਆ ਆਪਾਂ ਉਹਨੂੰ, ਠੀਕ ਹੈ, ਵੀ ਪੜ੍ਹਿਆ ਲਿਖਿਆ ਬੰਦਾ।
ਹੂੰ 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 ਹੂੰ
ਤੇ ਬਾਕੀ ਕਈ ਵਾਰੀ ਤੁਹਾਨੂੰ you have to read more in between the lines. ਤੇ ਕਹਿੰਦੇ ਪੋਲਿਟਿਕਸ ਵਿੱਚ ਕੰਧ ਤੇ ਨਹੀਂ ਲਿਖਿਆ ਹੁੰਦਾ, ਕੰਧ ਦੇ ਪਿੱਛੇ ਜਿਹੜਾ ਲਿਖਿਆ ਹੁੰਦਾ ਉਹਨੂੰ ਪੜ੍ਹਨ ਦੀ ਜ਼ਰੂਰਤ ਹੈ।
ਹਾਂ, ਹਾਂ, ਠੀਕ ਹੈ।
ਤੇ ਮੈਂ ਤੁਹਾਨੂੰ ਕਾਫੀ ਕਾਫੀ ਇਸ਼ਾਰੇ ਕਰਤੇ ਹੈ ਵੀ ਇਹ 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 ਜਦੋਂ ਅਸੀਂ ਇੱਕ ਵਾਰੀ ਆਪਾਂ ਕਹਿੰਦੇ ਸੀ ਆਮ ਪਾਰਟੀ ਟਿਕਟਾਂ ਵਿਕਦੀਆਂ, ਤੇ ਕੈਬਨਿਟ ਬਰਥ ਵੀ ਵਿਕਦੇ ਆ ਜੀ, ਕਿਹਨੇ ਕਹਿ ਨਹੀਂ ਵਿਕਦੇ?
ਹਾਂ। ਹੂੰ ਜੀ।
ਚਾਹੇ ਉਹ ਪਾਰਟੀ ਨੂੰ ਫੰਡ ਜਾਵੇ, ਕਿਉਂਕਿ ਜ਼ਰੂਰਤ ਹੈ ਇਸ ਵੇਲੇ ਹਰਿਆਣਾ ਇਲੈਕਸ਼ਨ ਚੱਲ ਰਹੀ ਹੈ, ਅੱਗੇ ਪਾਰਟੀ ਨੂੰ ਚਾਹੀਦਾ, ਬੜੀ ਬੜੀ ਲੈਜੀਟੀਮੇਟ ਡਿਮਾਂਡ ਹੈ ਇੱਕ ਵਰਕਰ ਆਪਣਾ ਪੈਸਾ ਇਕੱਠਾ ਕਰ।
ਹੂੰ ਤੇ ਜੇ ਜੇ ਕੈਬਨਿਟ ਬਰਥ ਵੀ ਵਿਕਦੇ ਆ, ਜਿਵੇਂ ਕੁਝ ਟਿਕਟਾਂ ਵੀ ਵਿਕੀਆਂ ਵਾ, ਅੱਗੇ ਵੀ ਵਿਕਦੀਆਂ ਰਹੀਆਂ ਵਾ, ਤੇ ਫਿਰ ਇਹ ਇਮਾਨਦਾਰ ਕਿਵੇਂ ਹੋਣਗੇ ਫਿਰ ਇਹ ਲੋਕ?
ਹਾਂ, ਮੈਂ ਤਾਂ ਤੁਹਾਨੂੰ ਇਹੀ ਕਿਹਾ ਵੀ ਇਹ ਕੁਝ ਚੀਜ਼ਾਂ ਜਦੋਂ ਜਦੋਂ ਪੁਰਾਣੀ ਰਵਾਇਤੀ ਪੋਲਿਟਿਕਸ ਨੂੰ ਆਪਾਂ ਕਹਿੰਦੇ ਅਸੀਂ ਬਿਲਕੁਲ, ਅਸੀਂ ਜਦੋਂ ਦੋ ਹਜ਼ਾਰ ਬਾਰਾਂ ਚ ਆਪਾਂ ਕਹਿੰਦੇ ਨਵੀਂ ਪਾਰਟੀ ਆ, ਇਹ ਬਿਲਕੁਲ ਓਨੈਸਟ ਹੋਏਗੀ, ਆਪਣੀ ਰੋਟੀ ਖਾਣੀ, ਪਾਰਟੀ ਦਾ ਪੈਸਾ ਸੱਜੇ ਹੱਥ ਦੂਸਰਾ ਖੱਬੇ, ਚੇਂਜ ਨਹੀਂ ਕਰਨਾ, ਮਾੜੀ ਤੋਂ ਮਾੜੀ ਦਾਲ ਜਾ ਕੇ ਮਾੜੇ ਤੋਂ ਮਾੜੇ ਢਾਬੇ ਤੇ ਖਾਣੀ, ਜਿਹੜਾ ਵੀ ਪੈਸੇ, ਕਿਉਂਕਿ ਸਾਰੇ ਕਾਮਨ ਆਦਮੀ ਹੈ, ਠੀਕ ਹੈ।
ਹੂੰ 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 ਬਚਨ, ਹਾਂ। ਹੂੰ
ਤੋ ਉਦੋਂ ਤੁਸੀਂ ਜਦੋਂ ਉਸ ਤੋਂ ਬਾਅਦ ਰਿਅਲਾਈਜ਼ ਕੀਤਾ ਕਿ ਜਿਹੜੇ ਬੰਦੇ ਆਉਂਦੇ ਤਾਂ ਫਾਈਵ ਸਟਾਰ ਚ ਰੁਕਦੇ ਆ, ਉਹ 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 ਫਾਈਵ ਇਹ ਇਹ ਹੱਡ ਬੀਤੀਆਂ ਹੋਈਆਂ ਜਿਹੜੀਆਂ ਤੁਹਾਡੇ ਨਾਲ ਗੱਲ ਕਰ ਰਹੇ ਆ, ਉਹ ਫਾਈਵ ਸਟਾਰ ਤੋਂ ਥੱਲੇ ਗੱਲ ਨਹੀਂ ਕਰਦੇ, ਕਿਉਂਕਿ ਕਈ ਵਾਰੀ ਹੁੰਦਾ ਅਸੀਂ ਫਾਈਵ ਸਟਾਰ ਸੈਵਨ ਸਟਾਰ ਦੇਖ ਕੇ ਥੱਲੇ ਆਏ ਸੀ ਢਾਬਿਆਂ ਤੇ, ਇਹ ਥੱਲਿਓਂ ਅਜੇ ਉੱਤੇ ਪਹੁੰਚੇ ਆ ਇੱਕਦਮ, ਠੀਕ ਹੈ।
<laughs> ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਅਸੀਂ ਉਹ ਗਏ ਸੀ ਓਨੈਸਟੀ ਦੇ ਲਈ ਵੀ ਕੋਈ ਤਾਂ ਪਾਰਟੀ ਆਈ ਹੈ ਜਿਹੜੀ ਸਿਸਟਮ ਨੂੰ ਸਾਫ਼ ਕਰਕੇ ਦੇ ਅੰਦਰ ਕਿਚੜ ਚ ਵੜੋ ਤੇ ਕਿਚੜ ਸਾਫ਼।
ਆ ਦੋ ਹਜ਼ਾਰ ਸੋਲਾਂ ਸਤਾਰਾਂ ਤੇ ਉਹੀ ਆਸ ਸੀ ਨਾ ਆਪਾਂ ਨੂੰ।
ਹਾਂਜੀ, ਦੋ ਹਜ਼ਾਰ ਇਹ ਇਹ ਆਪਾਂ ਇਸ ਕਰਕੇ ਸਿਸਟਮ ਚ ਆਏ ਸੀ, ਲੇਕਿਨ ਸਿਸਟਮ ਉਹੋ ਜਿਹਾ ਹੀ ਚੱਲ ਰਿਹਾ। ਤੇ ਇੱਕ ਹੋਰ ਦੱਸਾਂ, ਜਿਹੜੇ ਲੀਡਰਸ ਨੇ ਨਾ, ਇਹ ਲੀਡਰਸ਼ਿਪ ਵੈਕਿਊਮ ਹੈ, ਇੱਕ ਕ੍ਰਾਈਸਿਸ ਆ।
ਹੂੰ ਹੂੰ ਹੂੰ
ਇਹ ਇਹ ਬੰਦੇ ਜਿਹੜੇ ਆਏ ਆ, ਇਹ ਹੁਣ ਕਹਿੰਦੇ ਆ ਵੀ ਸਾਡਾ ਨਾਂ ਵੀ ਹੋਵੇ, ਵਰਚਸਵ ਵੀ ਹੋਵੇ, ਉਹ ਤਾਂ ਕੰਮ ਨਾਲ ਹੋਣਾ, ਉਹ ਗਿਆਨੀ ਕਰਤਾਰ ਸਿੰਘ ਬਣਨਾ ਪੈਣਾ,
ਹੂੰ ਬਿਲਕੁਲ ਠੀਕ ਹੈ। ਇਹ ਦੱਸੋ ਜਸ ਮੈਨੂੰ, ਇੱਕ ਮੰਤਰੀ ਹੁਣ ਤੱਕ ਲੁਧਿਆਣੇ ਨੂੰ ਨੁਮਾਇੰਦਗੀ ਨਹੀਂ ਸੀ ਮਿਲੀ ਤੇ ਹੁਣ ਹਰਪ੍ਰੀਤ ਮੁੰਡੀਆਂ ਜੋ ਨੇ ਉਹ ਲੁਧਿਆਣੇ ਤੋਂ, ਹਾਂਜੀ, ਕੀ ਨਾਂ ਦੱਸਿਆ ਤੁਸੀਂ?
ਠੀਕ ਹੈ। ਹਰਦੀਪ ਸਿੰਘ, ਹਾਂ, ਹਰਦੀਪ ਸਿੰਘ ਮੁੰਡਿਆ, ਹਾਂ ਹਾਂ
ਹਰਦੀਪ ਸਿੰਘ, ਹਰਦੀਪ ਸਿੰਘ ਮੁੰਡੀਆਂ, ਹਰਦੀਪ ਸਿੰਘ ਮੁੰਡੀਆਂ ਹੁਣ ਨੁਮਾਇ ਲੁਧਿਆਣੇ ਦੀ ਨੁਮਾਇੰਦਗੀ ਕਰ ਰਹੇ ਨੇ, ਸਾਹਨੇਵਾਲ ਤੋਂ ਐਮਐਲਏ ਨੇ। ਸੋ ਤੁਹਾਨੂੰ ਲੱਗਦਾ ਕਿ ਜਿਹੜਾ ਲੁਧਿਆਣੇ ਦੇ ਮਸਲੇ ਨੇ, ਖਾਸ ਕਰਕੇ ਜਿਹੜਾ ਬੁੱਢਾ ਦਰਿਆ ਦਾ ਮਸਲਾ ਵਾ ਜਿਹੜਾ, ਉਹਨਾਂ ਨੂੰ ਕੋਈ ਤੁਹਾਡੇ ਲੋਕਾਂ ਦੇ ਵਿੱਚ ਕੋਈ ਨਵੀਂ ਆਸ ਜਾਗੀ ਇਹਦੇ ਕਰਕੇ?
ਹਾਂਜੀ ਹਾਂਜੀ, ਨਹੀਂ, ਮੈਂ ਇੱਕ ਤੁਹਾਨੂੰ ਗੱਲ ਦੱਸਾਂ ਵੀ ਇਹ ਇੱਕ ਬੜਾ ਧਾਰਨਾ ਕਲੀਅਰ ਕਰ ਲਓ ਕਿ ਪੋਲੀਟੀਸ਼ੀਅਨ ਪੋਲੀਟੀਸ਼ੀਅਨ ਤੇ ਪੋਲਿਊਟਰ ਇਹ ਹੁਣ ਤੱਕ ਚੱਲਦੇ ਆਏ ਆ ਮਿਲ ਕੇ, ਕਿਉਂਕਿ ਉਹ ਦੋਨੋਂ ਇਕੱਠੇ ਚੱਲਦੇ ਆਏ ਆ।
ਜੀ। ਹੂੰ ਓਕੇ ਓਕੇ ਹੂੰ
ਪੋਲੀਟੀਸ਼ੀਅਨ ਨੂੰ ਉਹਦੇ ਫੰਡ ਦੀ ਜ਼ਰੂਰਤ ਹੈ ਤੇ ਜਿਹੜਾ ਪੋਲਿਊਟਰ ਹੈ ਉਹ ਕਹਿੰਦਾ ਮੈਂ ਇਸ ਤਰ੍ਹਾਂ ਹੀ ਪਾਣੀ ਨੂੰ ਗੰਦਾ ਕਰਨਾ, ਤੁਸੀਂ ਮੈਨੂੰ ਅਲਾਉ ਕਰੀ ਚੱਲੋ।
ਹੂੰ
ਉਹਦੇ ਵਿੱਚ ਇੱਕ ਸੰਸਥਾ ਹੈ ਪੋਲਿਊਸ਼ਨ ਕੰਟਰੋਲ ਬੋਰਡ, ਉਹ ਇੱਕ ਆਪਣਾ ਅਲੱਗ ਸਿਸਟਮ ਹੈ।
ਹੂੰ
ਉਹ ਇਹਨਾਂ ਨੂੰ ਜਿਹੜਾ ਇੱਕ ਪੋਲੀਟੀਸ਼ੀਅਨ ਦਾ ਫੰਡ ਹੋ ਗਿਆ, ਇਹ ਜਦੋਂ ਤੱਕ ਪੋਲੀਟੀਕਲ ਸਿਸਟਮ ਪੋਲੀਟੀਸ਼ੀਅਨ ਪੋਲਿਊਟਰ ਨੂੰ ਘੂਰਦਾ ਨਹੀਂ ਹੈ ਵੀ ਤੂੰ ਇਹ ਕੰਮ ਨਹੀਂ ਕਰ ਸਕਦਾ, ਮੈਨੂੰ ਤੇਰੇ ਕੋਲ ਫੰਡ ਆਵੇ ਨਾ ਆਵੇ, ਮੈਂ ਪੰਜਾਬ ਦਾ ਪਾਣੀ ਗੰਦਾ ਨਹੀਂ ਹੋਣ ਦੇਣਾ।
ਹੂੰ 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 ਹੂੰ
ਇਸ ਵੇਲੇ ਸਰਦਾਰ ਭਗਵੰਤ ਸਿੰਘ ਮਾਨ ਕੋਲੇ ਇੱਕ ਗੋਲਡਨ ਓਪਰਚੁਨਿਟੀ ਹੈ ਪੰਜਾਬ ਦੇ ਪਾਣੀਆਂ ਦਾ ਅਸਲੀ ਰਾਖਾ ਬਣਨ ਦੀ।
ਸ਼ੋਰ।
ਚੌਦਾਂ ਸੌ ਇਸ ਵੇਲੇ ਪੁਆਇੰਟ ਜਿਹੜੇ ਅਸੀਂ ਕੋਸ਼ਿਸ਼ ਕਰਕੇ ਜਿਹੜੇ ਇਰੀਗੇਸ਼ਨ ਆਇਡੈਂਟੀਫਾਈ ਹੋਏ ਆ, ਤੇ ਉਹਦੇ ਚ ਪਚੱਤਰ ਪਰਸੈਂਟ ਜਿਹੜਾ ਪੰਜਾਬ ਹੈ ਉਹ ਆ ਗਿਆ ਹੈ ਵੀ ਉਹਦੇ ਚ ਪਾਣੀ ਦੂਸ਼ਿਤ ਹੈ।
ਹਾਂ, ਆਇਡੈਂਟੀਫਾਈ ਹੋਏ। ਹੂੰ ਹੂੰ
ਤੇ ਸਰਦਾਰ ਸਰਦਾਰ ਭਗਵੰਤ ਸਿੰਘ ਮਾਨ ਕੋਲੇ ਗੋਲਡਨ ਓਪਰਚੁਨਿਟੀ ਹੈ ਕਿ ਉਹ ਇੱਥੇ ਹਰ ਇੱਕ ਇੰਡਸਟਰੀਜ਼ ਨੂੰ ਕਵੇ, ਪੋਲੂਟਰ ਜਿਹੜਾ ਪੋਲੂਟਰ ਹੈ ਉਹਨੂੰ ਕਵੇ ਵੀ ਜ਼ੀਰੋ ਲਿਕੁਇਡ ਡਿਸਚਾਰਜ ਤੇ ਆ ਜਾਓ, ਆਪਣੇ ਲੈਵਲ ਡਾਊਨ ਕਰ ਲਓ, ਲਾਲਚ ਲੈਵਲ, ਤੇ ਆਪਾਂ ਪੰਜਾਬ ਦਾ ਪਾਣੀ ਸਾਂਭੀਏ ਜਿਹੜਾ ਤੁਸੀਂ ਸੱਤਰ ਸਾਲ ਸੱਠ ਸਾਲ, ਚਾਹੇ ਉਹ ਡਰਾਵੇ ਨਾਲ ਸੀ, ਚਾਹੇ ਕਰਪਸ਼ਨ ਨਾਲ ਸੀ, ਚਾਹੇ ਮਿਲੀ ਭੁਗਤ ਨਾਲ ਸੀ, ਪੋਲਿਊਸ਼ਨ ਕੰਟਰੋਲ ਬੋਰਡ, ਕਿਉਂਕਿ ਪੋਲਿਊਸ਼ਨ ਕੰਟਰੋਲ ਬੋਰਡ ਹਾਂ।
ਬਿਲਕੁਲ ਠੀਕ। ਹੂੰ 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 ਸੋ ਇੱਕ ਬਹੁਤ ਅੱਛੀ ਅਪਰਚੂਨਿਟੀ ਹੈ ਇਹਨਾਂ ਕੋਲ। Thank you, thank you Jas Gill, thank you.